ਦੇ ਵਿੱਚ ਕਾਫੀ ਰੇਪ ਹੋਏ ਨੇ ਕਿ ਕਾਫੀ ਲਾਸ਼ਾਂ ਜਿਹੜੀਆਂ ਉਹ ਨਿਕਲੀਆਂ ਨੇ, ਕਿਸ ਤਰੀਕੇ ਨਾਲ ਵੇਖ ਰਹੇ ਹੋ?
ਆ ਨੀਚੇ ਕਰੋ ਯਾਰ ਥੋੜੇ ਯਾਰ। ਆ ਮਾਈਕ ਹਿੰਦੀ ਨੀਚੇ ਕਰ। ਹਾਂ।
ਦੇਖੋ ਦੇਖੋ ਜਿ- ਜਿੱਥੋਂ ਤੱਕ ਭੈਣ ਜੀ ਕੰਗਣਾ ਰਣੌਤ ਦਾ ਸਵਾਲ ਆ, ਪਹਿਲਾ ਮੌਕਾ ਨਹੀਂ ਹੈਗਾ ਵੀ ਕਿਸਾਨ ਅੰਦੋਲਨ ਨੂੰ ਜਾਂ ਕਿਸਾਨ ਅੰਦੋਲਨ ਦੀ ਲੀਡਰਸ਼ਿਪ ਨੂੰ ਉਹਨਾਂ ਟਾਰਗੇਟ ਕੀਤਾ ਹੋਵੇ।
ਜੀ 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 ਜੀ।
ਪਹਿਲੋਂ ਵੀ ਰੱਜ ਕੇ ਟਾਰਗੇਟ ਕੀਤਾ, ਠੀਕ ਆ, ਵੀ ਉੱਥੇ ਸੌ ਸੌ ਰੁਪਏ ਲਈ ਬੀਬੀਆਂ ਆਉਂਦੀਆਂ ਹੈਗੀਆਂ, ਮਾਤਾ ਮਹਿੰਦਰ ਕੌਰ ਨੂੰ ਕਿਹਾ ਸੀਗਾ। ਹੁਣ ਵੀ ਜਿਹੜੇ ਨੇ ਉਹਨਾਂ ਨੂੰ ਬਿਆਨ ਲਿਖ ਕੇ ਨਾਗਪੁਰ ਵੱਲੋਂ ਦਿੱਤਾ ਜਾਂਦਾ ਵਾ, ਬਿਆਨ ਪਿੱਛੋਂ ਲਿਖਿਆ ਹੁੰਦਾ, ਔਰ ਉਹ ਜਿਹੜਾ ਇਸ਼ੂ ਆ ਉਸ ਇਸ਼ੂ ਨੂੰ ਡਿਵਰਟ ਕਰਨ ਲਈ ਇਹ ਬਿਆਨਬਾਜ਼ੀ ਹੁੰਦੀ ਹੈਗੀ ਆ ਵੀ ਜਿਹੜਾ ਇਸ਼ੂ ਚੱਲ ਰਿਹਾ ਉੱਤੇ ਕੋਈ ਨਾ ਕੋਈ, ਉਹ ਫਿਲਮੀ ਸਟਾਰ ਨੇ, ਮੀਡੀਆ ਤੇ ਕਾਫੀ ਰੌਲਾ ਪੈਂਦਾ ਹੈਗਾ, ਤੋਂ ਮੀਡੀਆ ਦੀ ਸੁਰੱਖਿਆ ਲੈਣ ਵਾਸਤੇ ਸਾਡੇ ਤੇ ਗਾਹੇ ਬਗਾਹੇ ਟੀਕਾ ਟਿੱਪਣੀਆਂ ਕਰਦੇ ਰਹਿੰਦੇ ਨੇ।
ਪਰ ਹੁਣ ਤੇ ਸਰਕਾਰ ਦਾ ਹਿੱਸਾ ਵੀ ਨਹੀਂ।
ਠੀਕ ਹੈ, ਤੁਸੀਂ ਤੁਸੀਂ ਜਿਹੜਾ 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 ਬਿਆਨ ਅੱਜ ਕੰਗਣਾ ਰਣੌਤ ਜੀ ਦੇ ਰਹੇ ਨੇ, ਤੁਸੀਂ ਉਹਦੀ ਪੁਸ਼ਟੀ ਕਰਦੇ ਜੇ ਮੀਡੀਆ ਕਰਦਾ ਪੁਸ਼ਟੀ? ਜੇ ਮੀਡੀਆ ਨੂੰ ਵੀ ਨਹੀਂ ਲੱਗਦਾ ਅਜਿਹਾ ਬਿਆਨ ਸਿਰਫ ਰਾਜਨੀਤੀ ਤੋਂ ਪ੍ਰੇਰਿਤ ਹੈਗਾ, ਤਾਂ ਰਾਜਨੀਤਿਕ ਪ੍ਰੇਰਿਤ ਹੈਗਾ ਵੀ ਉਹ ਇਸ ਵੇਲੇ ਭਾਜਪਾ ਦੀ ਐਮਪੀ ਆ। ਔਰ ਸੱਚੀਓ ਭਾਜਪਾ ਕਿਉਂ ਨਾ ਕਰੇ? ਭਾਜਪਾ ਜੇ ਸਾਡੇ ਤੇ ਸ਼ਬਦੀ ਅਟੈਕ ਕਰ ਰਹੀ ਆ, ਭਾਵੇਂ ਅਖਲਾਕੀ ਤੌਰ ਤੇ ਗਲਤ ਆ, ਉਹ ਸਾਨੂੰ ਖਾਲਿਸਤਾਨੀ ਕਹੀ ਜਾਂਦੀ ਆ, ਉਹ ਪਾਕਿਸਤਾਨੀ ਕਹੀ ਜਾਂਦੀ ਆ। ਰਵਨੀਤ ਬਿੱਟੂ ਕਹਿੰਦਾ ਜੀ ਬਾਹਰੋਂ ਫੰਡ ਆਈ ਜਾਂਦਾ ਇਹਨਾਂ ਨੂੰ, ਬੜਾ ਕੁਝ ਬੋਲਦੇ ਨੇ ਇਹ ਜੀ, ਜਿੱਦ ਵਾਸਤੇ ਮਤਲਬ ਜਿਹੜਾ ਬੈਠੇ ਹੋਏ ਨੇ, ਬੋਲਣਗੇ। ਦੇਖੋ, ਉਹਨਾਂ ਦਾ ਚਾਰ ਸੌ ਵਾਲਾ ਨਾਰਾ ਕਿਸਾਨ ਮਜ਼ਦੂਰ ਦੇ ਅੰਦੋਲਨ ਕਰਕੇ ਰੁਲਿਆ ਹੈਗਾ, ਉਹ ਦੋ ਸੌ ਚਾਲੀਆਂ ਤੇ ਖੜੇ ਨੇ, ਉਹਨਾਂ ਨੂੰ ਸੱਤੀ ਕਪੜੀ ਅੱਗ ਲੱਗੀ ਹੋਈ। ਹੁਣ ਹਰਿਆਣਾ 'ਚ ਸਾਹਮਣਾ ਕਰਨਾ ਪੈ ਰਿਹਾ, ਹਰਿਆਣੇ 'ਚ ਵੱਡੀ ਪੱਧਰ ਤੇ ਲੋਕਾਂ ਦੀ ਬਗਾਵਤ ਹੈ। ਹੁਣ ਇਹ ਵੀ ਨਹੀਂ ਸਮਝ ਲੱਗਦੀ, ਅਸੀਂ ਨਹੀਂ ਕਹਿੰਦੇ ਵੀ ਕਿਹਨੂੰ ਵੋਟ ਕਿਹਨੇ ਪਾਉਣੀ ਆ, ਹੁਣ ਉਹਨਾਂ ਨੂੰ ਨਹੀਂ ਲੱਗਦਾ ਵੀ ਹਰਿਆਣੇ 'ਚ ਅਸੀਂ ਜਿੱਤ ਰਹੇ ਹਾਂ, ਤਾਂ ਭਾਈ ਉਹਨਾਂ ਦੇ ਐਮਪੀ ਦਾ ਅੱਗ ਬਬੂਲਾ ਹੋਣਾ, ਸਾਡੇ ਤੇ ਗੁੱਸਾ ਕੱਢਣਾ ਵੈਸੇ ਜਾਇਜ਼ ਲੱਗਦਾ ਸਾਨੂੰ ਵੀ ਉਹ ਬੋਲਣਗੇ ਹੀ ਸਾਡੇ ਖਿਲਾਫ।
ਉਹ ਟਰੈਕਟਰ ਵਾਲੀ ਮੰਗ ਤੇ ਮੰਨੀ ਜੀ, ਕਿਉਂਕਿ ਟਰੈਕਟਰ।